ਕਹਿੰਦੇ ਹੁੰਦੇ ਸੀ ਵੀ ਗਾਣਾ ਜਿਹੜਾ ਉਹਦਾ ਤੁਸੀਂ ਮਤਲਬ ਨਹੀਂ ਸਮਝਦੇ, ਉਹ ਕਹਿੰਦੇ ਸੀ ਗਾ ਨਾ, ਗਾਣੇ ਦਾ ਮਤਲਬ ਗਾ ਨਾ।
ਮਤਲਬ ਬਿਲਕੁਲ ਬਿਲਕੁਲ ਗਾਣਾ
ਸੋ ਸੰਗੀਤ ਬਹੁਤ ਵੱਡਾ ਸਮੁੰਦਰ ਹੈ ਔਰ ਬਾਈ ਜੀ ਬਹੁਤ ਗਿਆਨ ਸੀ ਉਹਨਾਂ ਨੂੰ ਸੰਗੀਤ ਬਾਰੇ।
ਸੁਣ
ਉਹਨਾਂ ਦੇ ਜਿੰਨੇ ਵੀ ਗਾਣੇ ਗਾਏ ਉਹਨਾਂ ਨੇ ਰੂਹ ਨਾਲ ਗਾਏ ਆ, ਭਿੱਜ ਕੇ ਗਾਏ ਆ, ਦਰਦ ਨਾਲ, ਗਾਣੇ ਦੇ ਅਕੋਰਡਿੰਗ ਆਇਆ ਵੀ ਗਾਣਾ ਕੀ ਮੰਗਦਾ ਉਹੋ ਜਿਹੇ ਬੋਲ ਦਿੱਤੇ ਉਹਨਾਂ ਨੇ ਔਰ ਬੜਾ ਲੋਕਾਂ ਨੇ ਪਿਆਰ ਦਿੱਤਾ ਜੀ।
ਬਿਲਕੁਲ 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 ਜੀ।
ਉਹ ਚਿੱਠੀ ਦੇ ਵਿੱਚ ਦੱਸਦੇ ਕੀ ਹਾਲ ਪ੍ਰੀਤੋ ਦਾ, ਮੈਂ ਦੋ ਲਾਈਨਾਂ ਤੁਹਾਨੂੰ ਪੇਸ਼ ਕਰਨ ਲੱਗਾ।
ਹਾਂਜੀ ਹਾਂ,
ਹੋ ਮੈਂ ਪਰਦੇਸੀ ਵਤਨੋਂ ਬੈਠਾ ਦੂਰ ਦੋਸਤਾਂ ਏ, ਹੋ ਤੂੰ ਕੀ ਜਾਣੇ ਕਿੰਨਾ ਮਜਬੂਰ ਦੋਸਤਾਂ ਏ। ਹੋ ਮੈਂ ਪਰਦੇਸੀ ਵਤਨੋਂ ਬੈਠਾ ਦੂਰ ਦੋਸਤਾਂ ਏ, ਹੋ ਤੂੰ ਕੀ ਜਾਣੇ ਕਿੰਨਾ ਮਜਬੂਰ ਦੋਸਤਾਂ ਏ। ਹੋ ਭੁੱਬ ਨਿਕਲਦੀ ਆਉਂਦਾ ਜਦ ਵੀ ਖਿਆਲ ਪ੍ਰੀਤੋ ਦਾ, ਹੋ ਚਿੱਠੀ ਦੇ ਵਿੱਚ ਦੱਸਦੇ ਹੁਣ ਕੀ ਹਾਲ ਪ੍ਰੀਤੋ ਦਾ। ਤੂੰ ਮੈਨੂੰ ਚਿੱਠੀ ਦੇ ਵਿੱਚ ਦੱਸ ਦੇ ਹੁਣ ਕੀ ਹਾਲ ਪ੍ਰੀਤੋ ਦਾ।
ਕਿਆ ਬਾਤ ਹੈ ਜੀ। ਬਾਕੀ ਝਲਕਦਾ ਮੈਂ ਵਾਰ-ਵਾਰ ਕਹਿ ਰਿਹਾ ਹਾਂ ਵੀ ਅੰਦਰੋਂ ਨਾ ਇੱਕ ਉਹ ਲੂੰ ਕੰਡੇ ਖੜੇ ਕਰਨ ਵਾਲੀ ਗਾਇਕੀ ਸੀ ਉਹ, ਤੇ ਤੁਹਾਡੇ ਵਿੱਚ ਹੈਗੀ ਹੈ, ਪਰਮਾਤਮਾ ਦੀ ਦੇਣ ਆ, ਤੁਹਾਡੇ ਨਾਨਕਿਆਂ ਦੀ ਜਾਗ ਲੱਗੀ ਆ
ਹਾਂਜੀ, ਚਲੋ thank you ਜੀ, thank you, ਮਿਹਰਬਾਨੀ। ਅਸੀਂ ਤਾਂ ਬਾਈ ਜੀ, ਬਾਈ ਦਿਲਸ਼ਾਦ ਜੀ, ਉਹਨਾਂ ਦੇ ਚਰਨਾਂ ਦੀ ਧੂੜ ਹੈ।
ਕੋਈ ਵੀ।
ਬਾਈ ਜੀ ਦੇ ਤੋਂ ਬਾਅਦ ਉਹਨਾਂ ਦੇ ਚਾਹਣ ਵਾਲੇ ਸੀ ਜਿੰਨੇ ਕਿ ਜਿਹੜੇ ਮੈਨੂੰ ਨਾ ਜਾਣਦੇ ਸੀ।
ਹਾਂਜੀ ਹਾਂਜੀ
ਮੈਂ ਜੇ ਸਹੀ ਮਾਇਨਿਆਂ ਦੇ ਵਿੱਚ ਕਹਾਂ ਤਾਂ ਰੋਜੀ ਰੋਟੀ ਉਹਨਾਂ ਦੇ ਨਾਮ ਤੇ ਖਾਧੀ ਹੈ।
ਵਾਹ ਜੀ ਵਾਹ।
ਤੇ ਉਹ ਬਾਈ ਦੇ ਫਰਮਾਇਸ਼ਾਂ ਅੱਜ ਵੀ ਲੋਕ ਫਰਮਾਇਸ਼ਾਂ ਕਰ ਕਰਕੇ, ਹੁਣ ਕਈ ਬਾਹਰ ਬੈਠੇ ਨੇ ਬਾਈ ਦੇ ਫੈਨ ਦੋਸਤ ਨੇ, ਉਹ ਫੋਨ ਲਾ ਲੈਂਦੇ ਬਾਈ ਦਾ ਗਾਣਾ, ਉਹ ਗਾਣਾ ਸੁਣਨਾ, ਆਹ ਗਾਣਾ ਸੁਣਨਾ।
ਹਾਂਜੀ ਹਾਂਜੀ ਹਾਂਜੀ।
ਸੋ ਸਾਰਾ ਉਹਨਾਂ ਦਾ ਰਹਿਮੋ ਕਰਮ ਹੈ ਜੀ।
ਇੱਕ ਦੋ ਕੁ ਸ਼ਬਦਾਂ ਦੇ ਵਿੱਚ ਜਿਹੜੇ ਸਾਡੇ ਭੈਣ ਜੀ ਸੀ ਮਨਪ੍ਰੀਤ ਅਖਤਰ ਜੀ, ਉਹਨਾਂ ਬਾਰੇ ਕੁਝ ਦੱਸ ਦਿਓ ਦਰਸ਼ਕਾਂ ਨੂੰ, ਆਪਣੇ ਸਰੋਤਿਆਂ ਨੂੰ।
ਹਾਂਜੀ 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 ਉਹ ਮਨਪ੍ਰੀਤ ਅਖਤਰ ਜੀ ਮੇਰੇ ਮਮੇਰੀ ਭੈਣ ਸੀ, ਭੈਣ ਬਾਈ ਦਿਲਸ਼ਾਦ ਤੋਂ ਵੱਡੇ ਸੀ।
ਹਾਂਜੀ ਹਾਂਜੀ ਹਾਂਜੀ।
ਸੋ ਬਾ ਕਮਾਲ ਜੋ ਸੀ ਗਲਾ ਸੀ ਉਹਨਾਂ ਦਾ ਬਹੁਤ।
ਗਲਾ ਸੀ, ਗਲਾ ਸੀ।
ਹਾਂ, ਸੋ ਪਰਮਾਤਮਾ ਨੂੰ ਮਨਜ਼ੂਰ ਨਹੀਂ ਸੀ ਉਹਨਾਂ ਦੀ ਲੰਬੀ ਉਮਰ, ਪਰ ਮੈਂ ਸਮਝਦਾ ਕਿ ਸੰਗੀਤ ਦਾ ਸਮੁੰਦਰ ਸੀ ਇੱਕ।
ਹੂੰ ਹੂੰ ਸਮੁੰਦਰ ਸੀ ਵਾਕਈ ਜੀ,
ਹਾਂ, ਉਹ ਜਦੋਂ ਅਲਾਪ ਲੈਂਦੇ ਜਾਂ ਕੁਛ ਵੀ, ਸਾਡੇ ਲੂੰ ਕੰਡੇ ਖੜੇ ਹੋ ਜਾਂਦੇ ਸੀ, ਹਾਂ, ਕਿ ਵੀ ਇੰਨਾ ਪਰਮਾਤਮਾ ਦੀ ਬਖਸ਼ਿਸ਼ ਸੀ ਉਹਨਾਂ ਤੇ।
ਖੜੇ ਹੋ ਜਾਂਦੇ ਸੀਗੇ ਜੀ। ਹਾਂਜੀ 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 ਹਾਂਜੀ
ਕਿ ਉਹਨਾਂ ਦੇ ਬੇਟੇ ਨੇ ਦੋ, ਨਵੀਦ ਅਖਤਰ ਤੇ ਲਵੀ ਅਖਤਰ। ਅੱਜ ਕੱਲ੍ਹ ਲਵੀ ਸੰਗੀਤਕਾਰ ਹੈ, ਨਵੀਦ ਸਿੰਗਿੰਗ ਕਰ ਰਿਹਾ।
ਜੀ ਜੀ
ਸਾਡੇ ਬੱਚੇ ਨੇ ਛੋਟੇ, ਪਰਮਾਤਮਾ ਤਰੱਕੀਆਂ ਬਖਸ਼ੇ ਉਹਨਾਂ ਨੂੰ।
ਹਾਂਜੀ ਹਾਂਜੀ।
ਸੋ
ਉਹਨਾਂ ਦਾ ਫਿਲਮਾਂ ਦੇ ਵਿੱਚ ਗਾਇਆ ਉਹਨਾਂ ਨੇ ਹਨਾ, ਕਾਫੀ ਵੱਡੇ ਲੈਵਲ ਤੇ।
ਬਹੁਤ ਵਧੀਆ। ਹਾਂ, ਤੁਝੇ ਯਾਦ ਨਾ ਮੇਰੀ ਆਈ, ਕਿਸੀ ਸੇ ਅਬ ਕਿਆ ਕਹਿਣਾ,
ਹਾਂ ਹਾਂਜੀ ਹਾਂਜੀ। ਇਹ ਕਿਹੜੀ ਫਿਲਮ ਦੇ ਵਿੱਚ ਸੀਗਾ? ਕੁਛ ਕੁਛ ਹੋਤਾ ਹੈ, ਕੁਛ ਕੁਛ ਹੋਤਾ ਸੀ।
ਕੁਛ ਕੁਛ ਹੋਤਾ ਹੈ, ਉਹਨਾਂ ਨੇ ਗਾਇਆ ਜੀ ਬਹੁਤ, ਔਰ ਜਿੰਨਾ ਵੀ ਗਾਇਆ ਉਹਨਾਂ ਨੇ ਬਹੁਤ ਠੋਸ ਗਾਇਆ।
ਹਾਂ, ਬਹੁਤ ਵਧੀਆ।
ਹਾਂਜੀ ਹਾਂਜੀ, ਮਜ਼ਬੂਤ ਗਾਇਆ।
ਹਾਂਜੀ ਹਾਂਜੀ। ਕਲਚਰ ਨੂੰ ਕਾਇਮ ਰੱਖਿਆ, ਕਲਚਰ ਨੂੰ ਕਾਇਮ ਰੱਖਿਆ।
ਹਾਂ, ਬਾਕੀ ਉਹਨਾਂ ਨੇ ਕਲਚਰ ਨਾਲ ਸੰਬੰਧਿਤ ਹੀ ਗੀਤ ਜਿੰਨੇ ਵੀ ਗਾਏ ਉਹ ਬਸ ਕੁਛ ਕੁ ਇੱਕ ਦੋ ਗੀਤ ਉਹਨਾਂ ਦੇ ਕਮਰਸ਼ੀਅਲ ਆਏ ਨੇ, ਜਿਵੇਂ ਝਾਂਜਰ ਦਾ ਸ਼ੰਕਾਰਾ ਆਏ ਬਲਕਾਰ ਜੀ ਦੇ ਨਾਲ, ਤੇ ਬਾਕੀ ਜੋ ਵੀ ਉਹਨਾਂ ਦੀ ਗਾਇਕੀ ਸੀ ਬਹੁਤ ਬੁਲੰਦ ਸੀ।
ਬਿਲਕੁਲ ਜੀ ਜੀ। ਹਾਂਜੀ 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 ਹਾਂਜੀ।
ਅਸੀਂ ਤਾਂ ਕੁਛ ਵੀ ਨਹੀਂ ਪਾਣੀ ਵਾਲਾ ਉਹਨਾਂ ਦੇ।